ਹਾਂਜੀ YouTube family, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਚੱਲੇ ਹਾਂ ਮੱਥਾ ਟੇਕਣ ਟੋਬਾ ਭਾਈ ਸਾਲ੍ਹੋ ਜੀ, ਜਿੱਥੇ ਪਾਥੀਆਂ ਦੇ ਕੇ ਪੁੱਤਰ ਮਿਲਦੇ ਨੇ। ਤੇ ਤੁਹਾਨੂੰ ਵੀ ਕਰਾਉਣੇ ਦਰਸ਼ਨ, ਤੇ ਆਓ ਚੱਲੀਏ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆ ਗਿਆ ਗੁਰਦੁਆਰਾ।
ਟਾਈਮ ਕਿੰਨਾ ਹੋਏਗਾ ਜੀ? ਠੀਕ ਹੈ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਚਲ ਖੋਲ, ਖੋਲ ਇਹਨੂੰ। ਆ ਜਾ, ਇੱਧਰ ਆ ਜਾ। ਖੋਲ, ਇੱਕ ਪਾੜ ਦੇ ਇਹਨੂੰ। ਲਓ ਜੀ, ਇੱਥੇ ਪਾਥੀਆਂ ਚੜ੍ਹਦੀਆਂ ਜੀ, ਆਪਾਂ ਵੀ ਚੜ੍ਹਾਉਣ ਲੱਗੇ ਪਾਥੀਆਂ। ਤੇ ਆਹ ਭੱਠੀ ਜੇ, ਇੱਥੇ ਸਮਾਨ ਬਣਦਾ ਸਾਰਾ, ਦਾਲ ਚੌਲ ਜੋ ਵੀ ਬਣਾਉਣਾ ਹੋਵੇ, ਆਹ ਸਾਰੀ ਭੱਠੀ ਹੈਗੀ ਹੈ। ਆਹ ਸਾਰੀਆਂ ਪਾਥੀਆਂ ਜੀ, ਇਹਨਾਂ ਨਾਲ ਹੀ ਅੱਗ ਬਾਲੀ ਜਾਂਦੀ ਹੈ ਤੇ ਇਹਨਾਂ ਨਾਲ ਹੀ ਲੰਗਰ ਬਣਾਇਆ ਜਾਂਦਾ ਸਭ ਕੁਛ। ਆਹ ਵੀ ਹੁਣ ਚੜ੍ਹਾਇਆ ਜੀ। ਆ ਜਾਓ। ਆ ਜਾ, ਆ ਜਾ, ਲੈ ਕੇ ਆ। ਤੈਨੂੰ ਉੱਥੇ ਰੱਖਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਇੱਦਾਂ ਇੱਦਾਂ ਅਰਦਾਸ ਕੀਤੀ ਜਾਂਦੀ ਹੈ ਪੁੱਤਰ ਦੀ। ਜਦੋਂ ਕਿਸੇ ਘਰ ਪੁੱਤਰ ਹੁੰਦਾ ਵਾ ਤੇ ਉਹ ਅਰਦਾਸ ਕਰਾਉਂਦੇ ਨੇ ਆ ਕੇ ਤੇ ਨਾਲ ਮਿੱਠਾ ਚੜ੍ਹਾਉਂਦੇ ਨੇ, ਆਪਣੀ ਸ਼ਰਧਾ ਭਾਵਨਾ ਨਾਲ ਜੋ ਮਰਜ਼ੀ ਚੜ੍ਹਾਉਂਦੇ ਨੇ। ਤੇ ਜਿਨ੍ਹਾਂ ਨੇ ਪੁੱਤਰ ਦੀ ਦਾਤ ਲੈਣੀ ਹੋਵੇ, ਉਹ ਇੱਦਾਂ ਅਰਦਾਸ ਬੇਨਤੀ ਕਰਾਉਂਦੇ ਨੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ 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 ਜੀ ਕੀ ਫਤਿਹ। ਲਓ ਜੀ, ਝੋਲੀ ਫਲ ਪਾ ਲੱਗੇ ਨੇ ਮਹਾਰਾਜ ਜੀ। ਲਓ ਜੀ, ਕਿਰਪਾ ਮਹਾਰਾਜ ਜੀ। ਲਓ ਜੀ, ਆਓ, ਤੁਹਾਨੂੰ ਇੱਥੋਂ ਜਲ ਦਿੱਤਾ ਜਾਂਦਾ ਜੀ, ਭਾਈ ਸਾਲ੍ਹੋ ਟੋਬਾ ਜੀ। ਪੜ੍ਹ ਲਓ ਜੀ ਇਤਿਹਾਸ ਬਾਬਾ ਜੀ ਦਾ।
ਪਾਪਾ, ਸਿੱਕਾ ਦੱਸ ਦੇ, ਸਿੱਕਾ ਦੱਸ ਦੇ।
ਧੰਨ ਟੋਬਾ ਭਾਈ ਸਾਲ੍ਹੋ ਜੀ ਮਹਾਰਾਜ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ ਮਹਾਰਾਜ ਜੀ। ਇੱਥੋਂ ਜਲ ਦਿੱਤਾ ਜਾਂਦਾ ਜੀ ਤੇ ਇੱਥੇ ਇਸ਼ਨਾਨ ਕੀਤਾ ਜਾਂਦਾ ਜੀ। ਜਿਹੜੀਆਂ ਬੀਬੀਆਂ ਆਉਂਦੀਆਂ ਵਾ, ਇੱਥੋਂ ਜਲ ਲੈ ਕੇ, ਜਲ ਭਰ ਕੇ ਤੇ ਇੱਥੇ ਇਸ਼ਨਾਨ ਕਰਦੀਆਂ ਨੇ, ਫਿਰ ਮਹਾਰਾਜ ਕਿਰਪਾ ਕਰਦੇ ਨੇ ਆਪਣੀ। ਲਓ ਜੀ, ਲੰਗਰ ਚੱਲਣ ਡਿਆ ਜੀ। ਅਰਦਾਸ ਬੇਨਤੀ ਹੋ ਗਈ ਸੀ, ਕੀਰਤਨ ਹੋਇਆ ਸੀ ਤੇ ਹੁਣ ਲੰਗਰ ਚੱਲਦਾ ਪਿਆ ਜੀ, ਚਾਹ ਪਿਆਲਾ ਪ੍ਰਸ਼ਾਦ। ਲਓ ਜੀ। ਲਓ ਜੀ, ਲੰਗਰ ਦੇ ਵਿੱਚ ਸਮੋਸੇ ਛੋਲੇ ਆ ਗਏ ਜੀ। ਕਿਆ ਹੀ ਬਾਤ ਹੈ! ਕਿਉਂ ਸ਼ੈਰੂ, ਮਜ਼ਾ ਆਊਗਾ ਹੁਣ? ਕਿਆ ਬਾਤ, ਕਿਆ ਹੀ ਬਾਤ! ਲਓ ਜੀ, ਮਟਰਾਂ ਦੇ ਚੌਲ ਵੀ ਆ ਗਏ ਜੀ, ਨਮਕ ਵਾਲੇ। ਕਿਆ ਹੀ ਬਾਤ ਹੈ! ਮਿੱਠੇ ਚੌਲ ਵੀ ਆ ਗਏ ਜੀ, ਗੁੜ ਵਾਲੇ ਚੌਲ। ਆਏ ਹਾਏ, ਸ਼ੈਰੂ ਤੇ ਐਂ ਖਿੱਚ ਕੇ ਖਾਣ ਡਈ ਐ। ਸ਼ੈਰੂ, ਮਜ਼ਾ ਸਵਾਦ ਆ ਇਹ ਐ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ!
ਭੈਣ ਜੀ, ਤੁਹਾਨੂੰ
ਸਮੀਨਾ ਦੀ ਕਾਫੀ ਵਾਕਬੀ ਆ ਜੀ। ਸਮੀਨਾ ਦੀ ਕਾਫੀ ਵਾਕਬੀ ਆ। ਪਹਿਲਾਂ ਉਹਨਾਂ ਨੇ ਦੁੱਧ ਦੇ ਦਿੱਤਾ ਤੇ ਫਿਰ ਕਹਿੰਦੇ ਚਾਹ ਵੀ ਪਵਾ ਲਓ ਵਿੱਚ ਹੀ। ਕਿਆ ਬਾਤ ਹੈ! ਪੂਰੀ ਵਾਕਬੀ ਕੱਢੀ ਤੂੰ ਤੇ। ਕਿਆ ਬਾਤ ਹੈ! ਅੱਜ ਤੇ ਨਜ਼ਾਰੇ ਵੱਜ ਗਏ ਜੇ। ਬਹੁਤ ਹੀ ਬਹੁਤ ਹੀ ਸਵਾਦ ਆਉਂਦਾ, ਬਹੁਤ ਜ਼ਿਆਦਾ। ਉਹ ਸਾਡੀ ਭੂਆ ਪੀਲੇ ਸੂਟ ਵਾਲੀ।
ਪਾਪਾ, ਮੇਰੀ ਬਣਾਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਟੋਬਾ ਭਾਈ ਸਾਲ੍ਹੋ ਜੀ ਦੇ ਦਰਸ਼ਨ ਬਹੁਤ ਵਧੀਆ ਹੋਏ ਹੋਣਗੇ, ਇਦਾਂ ਹੀ ਹੋਰ ਵੀ ਧਾਰਮਿਕ ਸਥਾਨਾਂ ਦੇ ਵਲੌਗ ਤੇ ਹੋਰ ਵੀ ਨਵੇਂ-ਨਵੇਂ ਵਲੌਗ ਵੇਖਣ ਵਾਸਤੇ ਸਾਡਾ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤੇ ਇਦਾਂ ਹੀ ਤੁਹਾਨੂੰ ਵਧੀਆ ਵਧੀਆ ਆਪਾਂ ਵਲੌਗ ਵਿਖਾਈਏ ਤੇ ਵਧੀਆ ਵਧੀਆ ਤੁਹਾਡੇ ਅੱਗੇ ਆਪ ਆਈਏ।
ਸਤਿ ਸ਼੍ਰੀ ਅਕਾਲ ਜੀ।